ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦਰ ਸਿੰਘ ਰਸੂਲਪੁਰ ਖੜੇ ਆ ਪਿੰਡ ਲਲਹੇੜੀ, ਜਿੱਥੇ ਕਿ ਮੈਂ ਦਿਖਾਉਣਾ ਚਾਹੁੰਦਾ ਇੱਥੇ ਬਿਜਲੀ ਮਹਿਕਮੇ ਦੇ ਅ, ਲਾਪਰਵਾਹੀ ਦੇ ਕਾਰਨ ਇੱਕ ਮੱਝ ਦੀ ਮੌਤ ਹੋ ਚੁੱਕੀ ਹੈ ਤੇ ਇਹ ਤਾਰ ਅਕਸਰ ਬਿਜਲੀ ਮਹਿਕਮੇ ਦੀਆਂ ਥੱਲੇ ਤ- ਲਟਕਦੀਆਂ ਰਹਿੰਦੀਆਂ ਹਨ ਤੇ ਲੋਕਾਂ ਵੱਲੋਂ ਬਾਰ-ਬਾਰ ਬਿਜਲੀ ਮਹਿਕਮੇ ਨੂੰ ਅਪੀਲਾਂ ਵੀ ਕੀਤੀਆਂ ਜਾਂਦੀਆਂ ਹਨ ਕਿ ਤਾਰਾਂ ਨੂੰ ਸਹੀ ਕੀਤਾ ਜਾਵੇ, ਪਰ ਅੱਜ ਇੱਕ ਮੱਝ ਦਾ ਨੁਕਸਾਨ ਹੋ ਗਿਆ ਤੇ ਇੱਥੇ ਇਨਸਾਨੀ ਜਾਨ ਵੀ ਜਾ ਸਕਦੀ ਹੈ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਉੱਪਰ ਤਾਰ ਟੁੱਟੀ ਹੋਈ ਸੀ ਤੇ ਇੱਥੇ ਇੱਕ ਮੱਝ ਦੀ ਮੌਤ ਹੋ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਲਲਹੇੜੀ ਤੋਂ, ਜਿੱਥੇ ਬਿਜਲੀ ਮਹਿਕਮੇ ਦੀ ਲਾਪਰਵਾਹੀ ਕਾਰਨ ਇੱਥੇ ਇੱਕ ਮੱਝ ਦੀ ਮੌਤ ਹੋ ਗਈ ਹੈ ਤੇ ਇੱਥੇ ਅ, ਲੋਕਾਂ ਦਾ ਆਉਣਾ ਜਾਣਾ ਕਾਫੀ ਹੈ ਤੇ ਇੱਥੇ ਕਿਸੇ ਇਨਸਾਨ ਦੀ ਵੀ ਮੌਤ ਹੋ ਸਕਦੀ ਹੈ। ਤੇ ਇੱਥੇ ਅੱਜ ਪਿੰਡ ਵਾਸੀ ਵੀ ਇਕੱਠੇ ਹੋਏ ਆ। ਇਹਨਾਂ ਦਾ ਕਹਿਣਾ ਕਿ ਅਸੀਂ ਬਾਰ-ਬਾਰ ਅਮ, ਬਿਜ- ਬਿਜਲੀ ਮ- ਮਹਿਕਮੇ ਨੂੰ ਫੋਨ ਕੀਤੇ ਆ। ਅੱਜ ਜਦੋਂ ਇਹ ਕਰੰਟ ਲੱਗਿਆ ਉਦੋਂ ਬਿਜਲੀ ਮਹਿਕਮੇ ਨੂੰ ਬਾਰ-ਬਾਰ ਫੋਨ ਕੀਤੇ ਆ, ਨਾ ਕਿਸੇ ਨੇ ਗ੍ਰਿਡ ਵਾਲੇ ਨੇ ਫੋਨ ਇਹਨਾਂ ਦਾ ਚੱਕਿਆ ਹੈ ਤੇ ਨਾ ਜਈ ਨੇ ਕੋਈ ਗੱਲ ਕੀਤੀ ਹੈ। ਸੋ ਇੱਕ ਗਰੀਬ ਆਦਮੀ ਦੀਆਂ ਮੱਝਾਂ ਇੱਥੇ ਦੋ ਦੇ ਕਰੰਟ ਲੱਗਿਆ ਸੀ, ਇੱਕ ਮੱਝ ਤਾਂ ਠੀਕ ਹੈ ਤੇ ਦੂਸਰੀ ਦੀ ਮੌਤ ਹੋ ਚੁੱਕੀ ਹੈ ਤੇ ਇੱਥੇ ਕਦੇ ਵੀ ਇਨਸਾਨੀ ਜ਼ਿੰਦਗੀ ਦੀ ਵੀ ਮੌਤ ਹੋ ਸਕਦੀ ਹੈ, ਕਿਉਂਕਿ ਇੱਥੇ ਲੋਕਾਂ ਦਾ ਅਕਸਰ ਆਉਣਾ ਜਾਣਾ ਹੈ। ਸੋ ਪੰਜਾਬ ਸਰਕਾਰ ਵੱਲੋਂ ਬਾਰ-ਬਾਰ ਦਾਅਵੇ ਕੀਤੇ ਜਾਂਦੇ ਹਨ ਕਿ ਅਸੀਂ ਇਹ ਲੋਕਾਂ ਦੀ ਸਰਕਾਰ ਹੈ, ਲੋਕਾਂ ਦੀ ਸੁਰੱਖਿਆ ਕੀਤੀ ਜਾਵੇਗੀ। ਨਾ ਤਾਂ ਇੱਥੇ ਕੋਈ ਬਾਲੀ ਵਾਰਸ ਹੈ। ਬਿਜਲੀ ਮਹਿਕਮੇ ਦੀਆਂ ਤਾਰਾਂ ਥੱਲੇ ਲਟਕਦੀਆਂ ਹਨ। ਅਕਸਰ ਪਿੰਡਾਂ ਦੇ ਵਿੱਚ ਇਹ ਰਿਪੋਰਟਾਂ ਆਉਂਦੀਆਂ ਹਨ ਬਿਜਲੀ ਮਹਿਕਮੇ ਦਾ ਕਿ ਇੱਥੇ ਬਿਜਲੀ ਮਹਿਕਮੇ ਦਾ ਬੁਰਾ ਹਾਲ ਹੈ। ਤੇ ਲਲਹੇੜੀ ਪਿੰਡ ਦੀ ਇਹ ਤੁਹਾਨੂੰ ਅ, ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਅਸੀਂ, ਜਿੱਥੇ ਕਿ ਬਿਜਲੀ ਮਹਿਕਮੇ ਦੀ ਲਾਪਰਵਾਹੀ ਨਾਲ ਇੱਕ ਗਰੀਬ ਆਦਮੀ ਦੀ ਮੱਝ ਦੀ ਮੌਤ ਹੋ ਚੁੱਕੀ ਹੈ ਤੇ ਕਰੰਟ ਲੱਗਣ ਦੇ ਨਾਲ ਤੇ ਆਪਾਂ ਇਹ ਅ, ਗੁੱਜਰ ਮਹਿਕਮੇ ਨਾਲ ਬੰਦਾ ਸੰਬੰਧਿਤ ਹੈ। ਸੋ ਇਨਸਾਨੀਅਤ ਦੇ ਤੌਰ ਤੇ ਜੇ ਪਸ਼ੂ ਕਿਸੇ ਦਾ ਵੀ ਹੋ ਸਕਦਾ ਹੈ, ਚਾਹੇ ਸਾਡਾ ਹੋਵੇ, ਤੇ ਇਸ ਬਿਜਲੀ ਦੀਆਂ ਤਾਰਾਂ ਕਾਰਨ ਇਨਸਾਨੀ ਜ਼ਿੰਦਗੀ ਵੀ ਜਾ ਸਕਦੀ ਹੈ। ਲੋਕਾਂ ਨੇ ਲੋਕਾਂ ਦਾ ਕਹਿਣਾ ਕਿ ਅਸੀਂ ਬਾਰ-ਬਾਰ ਪ- ਬਿਜਲੀ ਮਹਿਕਮੇ ਨੂੰ ਕਹਿੰਦੇ ਸਨ, ਪਰ ਕਿਸੇ ਨੇ ਵੀ ਕੋਈ ਅ, ਸਾਡੀ ਸੁਣਵਾਈ ਨਹੀਂ ਕੀਤੀ। ਸੋ ਕੀ ਕਹਿਣਾ? ਹਾਂਜੀ, ਅ, ਕਿੰਨੀਆਂ ਮੱਝਾਂ ਨੂੰ ਕਰੰਟ ਲੱਗਿਆ ਸੀ?
ਭਾਜੀ, ਇਹ ਤਿੰਨਾਂ ਮੱਝਾਂ ਨੂੰ ਲੱਗਿਆ ਸੀ।
ਤੇ ਦੋ ਦੀ ਬਚਤ ਹੋ ਗਈ?
ਦੋ ਦੇ ਬੱਚਤ ਹੋ ਗਏ, ਇੱਕ ਝੋਟੀ ਮਰ ਗਈ, ਪੰਜਵੇਂ ਮਹੀਨੇ ਦੀ ਗੱਭਣ ਸੀ, ਪੰਜ ਛੇ ਮਹੀਨੇ।
ਤੇ ਇਹ ਤਾਰ ਪਹਿਲਾਂ ਥੱਲੇ ਲਟਕਦੀ ਸੀ?
ਤਾਰ ਪਹਿਲਾਂ ਥੱਲੇ ਲਟਕਦੀ ਸੀ।
ਅਹ ਭਾਜੀ, ਇਹ ਇਹ ਤੁਸੀਂ ਤਾਂ ਇੱਥੇ ਰਹਿਣ ਵਾਲੇ ਹੋ ਤੇ ਤਾਰਾਂ ਦਾ ਇੱਥੇ ਅਕਸਰ ਬਿਜਲੀ ਮਹਿਕਮਾ ਦੀਆਂ ਲੋਕਾਂ ਦੀਆਂ ਸ਼ਿਕਾਇਤਾਂ ਰਹਿੰਦੀਆਂ ਵੀ ਬਾਹਰ ਖੇਤਾਂ ਦੇ ਵਿੱਚ ਵੀ ਜਾਓ ਤੇ ਪਿੰਡਾਂ ਦੇ ਵਿੱਚ, ਤੇ ਅਕਸਰ ਇਹ ਮਹਿਕਮੇ ਦਾ ਲਾਪਰਵਾਹੀ ਮੰਨਿਆ ਜਾਂਦਾ ਹੈ।
ਬਿਲਕੁਲ ਜੀ, ਲਾਪਰਵਾਹੀ ਹੋਰ ਕੀ ਹੈ, ਕਿਉਂਕਿ ਇੰਨਾ ਕਹਿਣ ਦੇ ਬਾਵਜੂਦ ਵੀ ਅਗਰ ਕੋਈ ਪ੍ਰਸ਼ਾਸਨ ਜਾਂ ਸ਼ਾਸਨ ਸੁਣ ਨਹੀਂ ਰਿਹਾ, ਅੱਜ ਤਾਂ ਮੱਝ ਦਾ ਨੁਕਸਾਨ ਹੋਇਆ, ਕੱਲ੍ਹ ਨੂੰ ਕਿਸੇ ਦਾ ਜਾਨ ਦਾ ਨੁਕਸਾਨ ਵੀ ਹੋ ਸਕਦਾ, ਕਿਉਂਕਿ ਇਹ ਇੰਨਾ ਪੋਸ਼ ਏਰੀਆ ਹੈ, ਇੱਥੇ ਆਉਣਾ ਜਾਣਾ ਅਕਸਰ ਬੰਦੇ ਦਾ, ਕਿਉਂਕਿ ਇਹ ਰਹਿੰਦਾ ਹੈ ਇੱਥੇ ਬਾਬਾ ਜੀ ਦੀ ਜਗ੍ਹਾ ਵੀ ਇੱਥੇ ਅ, ਗੁਰਧਾਮ ਵੀ ਹੈ ਸਾਡਾ, ਇੱਥੇ ਸਾਰੇ ਆਉਂਦੇ ਜਾਂਦੇ ਨੇ, ਇੱਧਰ ਵੀ ਸਾਰੇ ਆਉਂਦੇ ਜਾਂਦੇ ਨੇ, ਕੋਈ ਵੀ ਹਾਦਸਾ ਵਾਪਰ ਸਕਦਾ।
ਕੋਈ ਵੀ ਬੱਚਾ ਵੀ ਆ ਸਕਦਾ ਇੱਥੇ।
ਇਹ ਤਾਂ ਇੱਕ ਮੱਝ ਸੀ, ਕਿਸੇ ਇਨਸਾਨ ਦੀ ਵੀ ਜਾਨ ਜਾ ਸਕਦੀ ਸੀ। ਇਸ ਲਈ ਤੁਹਾਡੀ ਸ਼ਾਬਾਸ਼ ਹੈ ਵੀ ਤੁਸੀਂ ਇਸ ਚੀਜ਼ ਨੂੰ ਇੱਕ ਸ਼ਾਸਨ ਪ੍ਰਸ਼ਾਸਨ ਸਾਹਮਣੇ ਲੈ ਕੇ ਆਂਦਾ ਤੇ ਬਹੁਤ ਵਧੀਆ ਗੱਲ ਹੈ, ਪਰ ਇਹ ਗਰੀਬ ਬੰਦੇ ਨੂੰ ਇਸ ਚੀਜ਼ ਦਾ ਮੁਆਵਜ਼ਾ ਵੀ ਦੇਣਾ ਚਾਹੀਦਾ ਔਰ ਇਹਨਾਂ ਤੇ ਸਖਤ ਕਾਰਵਾਈ ਵੀ ਹੋਣੀ ਚਾਹੀਦੀ।
ਇਹ ਲੋਕਾਂ ਦਾ ਕਹਿਣਾ ਹੈ ਕਿ ਇਹ ਸ਼ਰੇਆਮ ਬਿਜਲੀ ਮਹਿਕਮੇ ਦੀ ਲਾਪਰਵਾਹੀ ਹੈ ਤੇ ਬਿਜਲੀ ਮਹਿਕਮੇ ਦੇ ਵਿੱਚ ਸਖਤ ਐਕਸ਼ਨ ਹੋਣਾ ਚਾਹੀਦਾ। ਸੋ ਪੰਜਾਬ ਸਰਕਾਰ ਨੂੰ ਇਹਨਾਂ ਲੋਕਾਂ ਦੀ ਅਪੀਲ ਹੈ ਕਿ ਇੱਥੇ ਕਦੇ ਵੀ ਜਾਨ ਮਾਲ ਦਾ ਨੁਕਸਾਨ ਇਨਸਾਨੀ ਦਾ ਇਨਸਾਨੀ ਅ, ਦਾ ਵੀ ਹੋ ਸਕਦਾ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਜ਼ਿਲ੍ਹਾ ਪ੍ਰਸ਼ਾਸਨ ਇਸ ਵੱਲ ਕਿਵੇਂ ਧਿਆਨ ਦਿੰਦਾ ਹੈ। ਕੈਮਰਾਮੈਨ ਅਮਰਤਪਾਲ ਦੇ ਨਾਮ ਹੈ ਕੁਲਵਿੰਦਰ ਸਿੰਘ ਰਸੂਲਪੁਰ।